ਓ ਬੱਲੇ,
ਪਿੱਛੇ ਹੋ ਜਾ, ਪਿੱਛੇ ਹੋ ਜਾ ਸਾਰੇ।
ਬੱਲੇ, ਓ ਮਿਹਨਤਾਂ ਨੂੰ ਪਾਵੇ ਕਦੇ ਚੋਰ ਬਈ, ਕਿ ਚੂਰੀ ਮਾਂ ਦੀ ਤੇ ਹੱਲਾਸ਼ੇਰੀ ਬਾਪੂ ਦੀ ਹਰਿੰਦਰ, ਬੱਲੇ, ਬੱਲੇ, ਬੱਲੇ।
ਆਸਟ੍ਰੇਲੀਆ ਤੇ ਸੁੱਖਾ ਆਸਟ੍ਰੇਲੀਆ, ਤਾਰੀ ਮੰਡੇਰ ਤੇ ਸੁੱਖਾ ਸਹੋਤਾ। ਕਾਲੇ ਰੰਗ ਦੇ ਲੰਗੋਟੇ 'ਚ ਪ੍ਰਵੀਨ ਕੋਹਾਲੀ ਐ। ਆ ਪਦਾਰਥ ਪਹਿਲਵਾਨ ਦਾ ਭਤੀਜਾ ਤੇ ਪੀਲੇ ਪਹਿਲਵਾਨ ਦਾ ਬੇਟਾ, ਨਾਨਕੇ ਵੀ ਭਲਵਾਨੀ ਤੇ ਦਾਦਕੇ ਵੀ ਭਲਵਾਨੀ। ਤੇ ਦੂਜੇ ਪਾਸੇ ਆ ਕੌਣ ਆ? ਮਹਿੰਦਰ Gaikwad ਮਹਾਰਾਸ਼ਟਰ, ਖਾੜਾ ਧੁਲੇਤਾ। ਪਿਤਾ ਜੀ ਮਹਾਰਾਸ਼ਟਰ ਦੇ ਵਿੱਚ MLA ਐ। ਇਹ ਪਿਤਾ ਜੀ MLA ਤੇ ਮੁੰਡਾ ਭਲਵਾਨੀ ਦਾ MLA ਐ। ਆ ਝੰਡੀ ਤੇ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਹੱਥ ਜੋੜੀ ਹੋ ਗਈ ਐ। ਬਈ ਦਰਸ਼ਕ ਵੀਰੋ, ਦੋਨਾਂ ਭਲਵਾਨਾਂ ਲਈ ਵੀ ਤਾੜੀ ਖੁੱਲ੍ਹ ਕੇ ਮਾਰ ਦਿਓ। ਬਹੁਤ ਵੱਡੀ ਕੁਸ਼ਤੀ ਆ ਮੇਰੇ ਵੀਰ, ਘੁੰਮ ਫਿਰ ਕੇ ਹਿੰਦੁਸਤਾਨ ਦਾ ਨੰਬਰ 1 ਕੁਸ਼ਤੀ ਮੁਕਾਬਲਾ ਅੱਜ ਘਾਗੋ ਰੋੜਾਂ ਵਾਲੇ ਦੀ ਧਰਤੀ ਨੂੰ ਭਾਗ ਲੱਗੇ ਐ, ਜਿੱਥੇ ਬੱਲੇ ਬੱਲੇ ਕਰਾਈ ਆ ਪਿਛਲੇ ਸਾਲ ਵੀ। ਕਹਿੰਦੇ ਆ ਕੌਣ ਮੱਲ ਆ? ਕਹਿੰਦੇ ਮਹਿੰਦਰ Gaikwad ਆ, ਲਾਲ ਰੰਗ ਦਾ ਲੰਗੋਟਾ ਆ। ਮੱਲ ਦੋਨੋਂ ਹੀ ਚੋਟੀ ਦੇ ਐ ਕਿ ਮੱਲ ਆ ਗਏ ਚੋਟੀ ਦੇ, ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਭਰ ਜ਼ੋਰ ਜਵਾਨੀ ਦਾ, ਲੈ ਜੇ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਕਰ ਜਾਂਦੇ ਨੇ ਮਨਮਾਨੀ, ਰਾਜੇ ਖੇਲੇ ਹੱਡ ਪਿੱਛੇ ਤੇ ਆ ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਵਾਹ ਜੀ ਵਾਹ। ਲਓ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਬੋਲਦੀ ਟਟੀਹਰੀ ਜਦੋਂ ਚੌਥੇ ਪਹਿਰ ਨੂੰ, ਓਏ ਉਦੋਂ ਮੱਲ ਉੱਠ ਲਾਉਂਦੇ ਨੇ ਰੁਮਾਲੀਆਂ, ਕਿ ਸੂਈ ਦੇ ਨੱਕੇ ਚੋਂ ਸੋਨੀ ਪੈਂਦਾ ਲੰਘਣਾ, ਉਂਜ ਕਰਨੀਆਂ ਗੱਲਾਂ ਨੇ ਸੁਖਾਲੀਆਂ, ਕਿ ਇੱਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ। ਉਹ ਰੋੜਾਂ ਰੋੜਾਂ ਲਾ ਕੇ ਮਹਿਲ ਜਾਂਦੇ ਨੇ ਚਿਣੇ। ਕਹਿੰਦਾ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨਹੀਂ ਗਿਣੇ। ਓ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ
ਨੋਟ ਜਾਂਦੇ ਨਹੀਂ ਗਿਣੇ।
ਵਾਕਿਆ ਪਹਿਲੀ ਜੋੜ ਦੇ ਮੱਲ ਐ। ਓਹ ਬੱਲੇ, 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 ਬੱਲੇ। ਨਹੀਂ ਉਹ ਰੀਸਾਂ। ਕਹਿੰਦਾ ਫੜਨੇ ਬੜੇ ਔਖੇ ਨੇ, ਉੱਡਣੇ ਸੱਪ ਸਾਹੇ ਦਾ ਲੱਕ ਤੇ ਸ਼ੇਰ ਦਾ ਨੱਕ ਕਬੂਤਰ ਚੀਨੇ। ਕਹਿੰਦਾ ਫੜਨੇ ਬੜੇ ਔਖੇ ਨੇ, ਓਏ ਉੱਡਦੇ ਸੱਪ ਸਾਹੇ ਦਾ ਲੱਕ, ਸ਼ੇਰ ਦਾ ਨੱਕ, ਕਬੂਤਰ ਚੀਨੇ।
ਕਬੂਤਰ ਚੀਨੇ ਫੜਨੇ ਬੜੇ ਔਖੇ ਨੇ। ਐਨ ਸਿਰੇ ਦੀ ਟੱਕਰ ਹੈ। ਕਹਿੰਦੇ ਇੱਕ ਪਾਸੇ ਪੰਜਾਬ ਦਾ ਬੱਬਰ ਸ਼ੇਰ, ਦੂਸਰੇ ਪਾਸੇ ਮਹਾਰਾਸ਼ਟਰ ਦਾ ਮਹਾਰਾਸ਼ਟਰ ਕੇਸਰੀ ਬੱਬਰ ਸ਼ੇਰ, ਜਿਹੜਾ ਸੋਨੇ ਦੀਆਂ ਗੁਰਜਾਂ ਜਿੱਤਦਾ ਹੈ ਪੰਜਾਬ ਦੇ ਵਿੱਚ। ਕਹਿੰਦੇ ਕੁਸ਼ਤੀ ਦੇ ਵਿੱਚ ਸੁਨਾ ਨੇ ਬੱਲੇ ਬੱਲੇ ਕਰਾਈ ਹੈ। ਪਹਿਲਵਾਨ ਵੀ ਸਾਈਡ ਤੇ ਹੋ ਜਾਓ। ਐਨ ਸਿਰੇ ਦੀ ਟੱਕਰ, ਬੱਲਾ ਮੈਲੀ ਵਾਲਾ ਸ਼ਹਿਰ ਪੁੱਜਿਆ ਹੋਇਆ ਕਿ ਕੁਸ਼ਤੀ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ, ਜ਼ਿੰਦਗੀ ਦੇ ਵਿੱਚ ਬੰਦਾ ਚੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਘਰ ਦੀ ਲੜਾਈ ਗੱਲ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੇ ਕੌਮਾਂ ਪਿੱਛੇ ਲੜ ਜਾਂਦੇ ਨੇ। ਮੀਣੀਆਂ ਦਾ ਤੇ ਦੀਪਕਾ ਟੱਕਰਾਂ ਹੀ ਹੁੰਦੀਆਂ, ਸਿੰਗ ਕੁੰਡੀਆਂ ਦੇ ਘੱਗਰ ਰੋੜਾਂ ਵਾਲੀ ਵਿੱਚ ਅੜ ਜਾਂਦੇ ਨੇ, ਸਿੰਗ ਕੁੰਡੀਆਂ ਦੇ ਘੱਗਰ ਰੋੜਾਂ ਵਾਲੀ ਵਿੱਚ ਅੜ ਜਾਂਦੇ ਨੇ।
ਵਾਹ ਜੀ ਵਾਹ, ਵਾਕਿਆ ਸਿੰਗ ਮੱਲੋ ਮੱਲੀ ਕੁੰਡੀਆਂ ਦੇ
ਅੜ ਜਾਂਦੇ ਨੇ। ਅੱਜ ਵਾਕਈ ਕੁੰਡੀਆਂ ਦੇ ਸਿੰਗ ਫਸਣ ਵਾਲਾ ਮੁਕਾਬਲਾ। ਇੱਕ ਪਾਸੇ ਮਾਝੇ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਆ, ਕੌਣ ਆ ਇਹ? ਪ੍ਰਵੀਨ ਕੋਹਾਲੀ ਆ, ਕਾਲੇ ਰੰਗ ਦਾ ਲੰਗੋਟਾ, ਤੇ ਦੂਜੇ ਪਾਸੇ ਇਹ ਮਹਿੰਦਰ ਗਾਇਕਵਾੜ ਆ, ਮਹਾਰਾਸ਼ਟਰ ਖਾੜਾ ਧੁਲੇਤੇ ਵਾਲਾ ਆ। ਮੱਲ ਦੋਨੋਂ ਹੀ ਚੋਟੀ ਦੇ ਆ। ਕਿਹੜਾ ਮੱਲ ਦਾਅ ਮਾਰ ਕੇ ਅੱਜ ਕੁਸ਼ਤੀ ਦਾ ਆਰ ਪਾਰ ਦਾ ਫੈਸਲਾ ਕਰਦਾ ਹੈ ਕਿ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਨੇ ਆਂ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆਂ।
ਵਾਹ ਜੀ ਵਾਹ, ਨਹੀਂ ਓ ਰੀਸਾਂ। ਲਓ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਬਾਕੀ ਸਿਰੇ ਦਾ ਯੁੱਧ, ਕਹਿੰਦਾ ਰਹਿਣੀ ਦੁਨੀਆ ਸਲਾਮਾਂ ਫਿਰ ਕਰਦੀ। ਓਏ ਹੁੰਦਾ ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ ਹੈ। ਨਾਰੀ ਕਿ ਚੂਰੀ ਮਾਂ ਦੀ ਤੇ ਹੱਲਾਸ਼ੇਰੀ ਬਾਪੂ ਦੀ ਹਰਿੰਦਰ ਆ, ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਵੇ ਆਉਂਦੀਆਂ। ਕਿ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ,
ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ। ਸ਼ਾਨਦਾਰ ਕੁਸ਼ਤੀ। ਤਾੜੀ ਮਾਰ ਦਿਓ ਇੱਕ ਵਾਰੀ ਜੇ ਤੁਸੀਂ ਚਾਹੁੰਦੇ ਹੋ ਵੀ ਜਿੱਤਾਂ ਹਾਰਾਂ ਦੇ ਵਿੱਚ ਫੈਸਲੇ ਹੋਣ। ਐਨ ਸਿਰੇ ਦੀ ਟੱਕਰ ਹੈ ਕਿ ਦੋ ਨੰਬਰ ਦੇ ਪੈਸੇ ਨਾਲ ਸਕੂਨ ਨਾ ਆਵੇ, ਬਿਨ ਮਤਲਬ ਤੋਂ ਮਤਲਬੀ ਬੰਦੇ ਦਾ ਫੋਨ ਨਾ ਆਵੇ। ਮੈਂ ਮੱਛੀ ਮੁੜਦੀ ਵੇਖੀ ਪੱਤਣ ਚੱਟ ਕੇ ਕੰਢਿਆਂ ਤੋਂ, ਸੱਪਾਂ 'ਚ ਕਿੱਥੇ ਜ਼ਹਿਰ ਰਿਹਾ, ਬੰਦਾ ਮਰਦਾ ਬੰਦੇ ਦੇ ਡੰਗਿਆਂ ਤੋਂ। ਸੱਪਾਂ ਵਿੱਚ ਕਿੱਥੇ ਜ਼ਹਿਰ ਰਿਹਾ, ਬੰਦਾ ਮਰਦਾ ਬੰਦੇ ਦੇ ਡੰਗਿਆਂ ਤੋਂ। ਲੱਖਾ ਸਾਡਾ ਵੀ ਰੋਡ ਮਜਾਰੇ ਵਾਲਾ, ਵੱਡੀਆਂ ਸੇਵਾਵਾਂ ਦਿਲਬਾਗ ਸਿੰਘ ਜੀ ਸੈਕਟਰੀ ਸਾਹਿਬ ਵੱਲੋਂ ਵੱਡੀਆਂ ਰੈਫਰਸ਼ਿਪ ਦੀਆਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸਿਰੇ ਦੀ ਕੁਸ਼ਤੀ ਭਲਵਾਨ ਜੀ, ਕਰ ਦਈਏ ਕੁਸ਼ਤੀ
ਕਰੋ, ਕਰੋ, ਕਰੋ ਸ਼ੁਰੂ, ਕੁਸ਼ਤੀ ਕਰੋ ਜੀ। ਵਾਹ ਜੀ ਵਾਹ।
ਕਰੋ, ਕਰੋ ਕੁਸ਼ਤੀ ਸ਼ੁਰੂ ਮੇਰੇ ਵੀਰ, ਕੁਸ਼ਤੀ ਖੜ ਕੇ ਬਸ ਹੈ। ਵਾਹ ਜੀ ਵਾਹ। ਸਿਰੇ ਦਾ ਮੁਕਾਬਲਾ ਪ੍ਰਵੀਨ ਕੋਹਾਲੀ ਤੇ ਨਾਲ ਕਹਿੰਦੇ ਇਸ ਸਮੇਂ ਆ ਮਹਿੰਦਰ ਗਾਇਕਵਾੜ ਹੈ, ਆ ਚੋਟੀ ਦਾ ਪਹਿਲਵਾਨ ਹੈ। ਬਹਿ ਜਾਓ, ਬਹਿ ਜਾਓ ਮੇਰੇ ਵੀਰ ਸਾਰੇ, ਬਹਿ ਜਾਓ ਸਾਰੇ। ਕੁਸ਼ਤੀ ਲੜਨ ਦਿਓ ਪਹਿਲਵਾਨਾਂ ਨੂੰ, ਸੈਂਟਰ 'ਚ ਲੈ ਚਲੋ ਬਸ। ਸੈਂਟਰ 'ਚ ਲੈ ਜਾਓ ਲਖਵਿੰਦਰ ਲੱਖਾ ਜੀ, ਸੈਂਟਰ 'ਚ ਖੜੋ। ਅੰਦਰ ਖੜ ਕੇ ਲੜੋ ਕੁਸ਼ਤੀ ਬਸ। ਹਾਂ, ਅੰਦਰ ਸੈਂਟਰ 'ਚ ਕੁਸ਼ਤੀ ਹੋਣੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਸਾਡਾ ਵੀਰ ਤਾਰ, ਜਿਨ੍ਹਾਂ ਵੀਰਾਂ ਵੱਲੋਂ, ਆਸਟ੍ਰੇਲੀਆ ਵਾਲਿਆਂ ਵੱਲੋਂ ਅੱਜ ਅਲਟੋ ਗੱਡੀ ਦਿੱਤੀ ਗਈ ਆ। ਕੌਣ ਹੈ ਆ? ਪਦਾਰਥ ਪਹਿਲਵਾਨ ਦਾ ਭਤੀਜਾ ਤੇ ਨਾਲ ਕਹਿੰਦੇ ਮਹਿੰਦਰ ਗਾਇਕਵਾੜ ਹੈ।
ਹਾਂ, ਸੈਂਟਰ 'ਚ ਕੁਸ਼ਤੀ ਲੜਨੀ ਆ ਮੇਰੇ ਵੀਰ। ਜਿਸ ਦਾਅ 'ਚ ਅਗਰ ਕੋਈ ਪਹਿਲਵਾਨ ਬਾਹਰ ਜਾਂਦਾ ਹੈ, ਤੇ ਦਾਅ ਜਿਹੜਾ ਉਹੀ ਦਿੱਤਾ ਜਾਣਾ ਹੈ, ਕਮੇਟੀ ਵੱਲੋਂ ਫੈਸਲਾ ਹੈ ਬਸ। ਇਹ ਸਾਰੇ ਨੋਟ ਕਰ ਲਿਓ, ਕਿਉਂਕਿ ਕਰਾਓ, ਕਰਾਓ ਮੇਰੇ ਵੀਰ, ਕੁਸ਼ਤੀ ਸ਼ੁਰੂ ਕਰਾਓ, ਦੋਨਾਂ ਪਹਿਲਵਾਨ ਲੱਗੋ, ਕੁਸ਼ਤੀ ਲੜੋ ਬਸ। ਕੋਈ ਗੱਲ ਨਹੀਂ ਪ੍ਰਵੀਨ ਜੀ, ਫੇਰ ਫੜੋ, ਕੋਈ ਗੱਲ ਨਹੀਂ, ਇਹ ਖੁੱਲ੍ਹਾ ਸਮਾਂ ਦਾਦੇ ਦੀ ਰਹਿਮਤ ਹੈ। ਭਾਈ ਦਰਸ਼ਕ ਵੀਰੋ, ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ ਇੱਕ ਵਾਰੀ।
ਕਰੋ ਸ਼ੁਰੂ ਪ੍ਰਵੀਨ ਪਹਿਲਵਾਨ ਜੀ, ਬਹੁਤ ਵਧੀਆ ਕੁਸ਼ਤੀ ਹੈ, ਦੋਨੇ ਬਹੁਤ ਵਧੀਆ ਮੱਲ ਨੇ।
ਕਿਉਂਕਿ ਗੱਦੇ ਵਾਲੀ ਕੁਸ਼ਤੀ ਨਹੀਂ ਹੈ, ਮਿੱਟੀ ਵਾਲੀ ਕੁਸ਼ਤੀ ਹੈ ਇੱਥੇ ਤਾਂ। ਹਾਂ ਮੇਰੇ ਵੀਰ ਲੱਗੋ, ਪਹਿਲਵਾਨਾਂ ਨੂੰ ਬੇਨਤੀ ਕਿ ਕੁਸ਼ਤੀ ਜਿਹੜੀ ਆ ਵੱਡੀ ਹੈ। ਆ ਲੱਗੋ, ਲੱਗੋ ਮਹਿੰਦਰ ਜੀ, ਲੱਗਣਾ ਪੈਣਾ। ਹਾਂ, ਕੋਈ ਗੱਲ ਨਹੀਂ, ਇਹ ਕਿਹੜਾ ਗੱਦਿਆਂ ਤੇ ਫੈਸਲਾ ਹੈ ਤੇ ਮਿੱਟੀ ਦੀ ਕੁਸ਼ਤੀ ਆ। ਫੜੋ ਲੰਗੋਟੇ, ਕਰੋ ਕੰਮ। ਅਗਰ ਕਿਸੇ ਦਾਅ 'ਚ ਪਹਿਲਵਾਨ ਚਲਾ ਜਾਂਦਾ ਤੇ ਉਹ ਦਾਅ ਸੈਂਟਰ 'ਚ ਬਿਠਾ ਕੇ ਦਿੱਤਾ ਜਾਏਗਾ। ਚੱਲ ਬਈ ਪ੍ਰਵੀਨ, ਤਾੜੀਆਂ ਮਾਰ ਦਿਓ ਦੋਨਾਂ ਪਹਿਲਵਾਨਾਂ ਲਈ। ਕੁਸ਼ਤੀ ਸ਼ੁਰੂ ਆ, ਦੋਨਾਂ ਮੱਲ ਚੋਟੀ ਦੇ ਆ। ਬਾਈ ਘੁਲੋ ਪਹਿਲਵਾਨੋ। ਫੜੋ, ਫੜੋ ਮੇਰੇ ਵੀਰ, ਲੱਗੋ, ਲੱਗੋ, ਲੱਗੋ।
ਹਾਂ, ਕਰੋ ਸ਼ੁਰੂ ਕੁਸ਼ਤੀ ਜੀ। ਉਧਰ ਸਾਡੇ ਜਿੰਨੇ ਵੀ ਯੁਵਾ ਸਾਥੀ, ਸਾਡੇ ਭਰਾ ਘਾਗੋਂ ਵਾਲੇ, ਬਹੁਤ ਬਹੁਤ ਧੰਨਵਾਦ।
ਲੰਬੜਦਾਰ ਸਾਹਿਬ, ਚਲੋ ਬਾਕੀ ਜੋ ਫੈਸਲਾ ਕਮੇਟੀ ਦਾ ਭਲਵਾਨੋ ਮੰਨਣਾ ਪੈਣਾ। ਦੇਖੋ, ਹਜ਼ਾਰਾਂ ਦਰਸ਼ਕ ਵੀਰ ਘਾਗੋ ਰੋੜਾਂ ਵਾਲੀ ਦਾ ਛਿੰਝ ਮੇਲਾ ਦੇਖਣ ਲਈ ਆਏ ਆ। ਹਾਂ, ਤੇ ਬਾਹਰ Canada, America, Australia, Germany, Norway, Italy, New Zealand, Dubai, Muscat, Saudi Arab, ਟਰਾਲੇ ਖੜ੍ਹੇ ਕਰਕੇ ਦੁਬਈ ਵਾਲੇ ਮੇਲਾ ਦੇਖਣ ਡਏ ਘਾਗੋ ਰੋੜਾਂ ਵਾਲੀ ਵਾਲਾ। ਤੇ ਆਪਾਂ ਹੁਣ ਕੁਸ਼ਤੀ ਦਿਖਾਈਏ ਬਸ।
ਭਾਈ ਲਾਈਟਾਂ ਵਾਲੇ ਨੂੰ ਬੇਨਤੀ ਹੈ ਵੀ ਲਾਈਟਾਂ ਜਿਹੜੀਆਂ ਔਨ ਕਰ ਦਿਓ, ਇਲੈਕਟ੍ਰੀਸ਼ਨ ਵਾਲੇ ਭਰਾ ਨੂੰ ਬੇਨਤੀ ਹੈ।
ਬਸ ਲੱਗਦੇ ਲੱਗਦੇ ਪ੍ਰਵੀਨ ਜੀ, ਕੋਈ ਨਹੀਂ, ਦਾਦੇ ਦੀ ਰਹਿਮਤ, ਆਪਾਂ ਲੰਗੋਟਾ
ਸ਼ਾਬਾਸ਼, ਸ਼ਾਬਾਸ਼।
ਹਾਂ, ਜੇ ਦੁਬਾਰਾ ਹੁਣ ਲੰਗੋਟਾ ਫੜ ਕੇ ਮੱਲ ਬਾਹਰ ਨਿਕਲਿਆ ਤਾਂ ਫੇਰ ਲੰਗੋਟਾ ਫੜਾਵਾਂਗੇ, ਕੋਈ ਗੱਲ ਨਹੀਂ।
ਵਾਹ ਵੀ ਵਾਹ, ਨਹੀਂ ਹੋ ਰੀਸਾਂ। ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਮੌਲਿਆਂ ਦੇ ਕੋਲੋਂ ਅੜੇ ਗੱਡੇ ਕੱਢੇ ਜਾਂਦੇ ਨੇ, ਉਹ ਸੁੱਖੀ ਲੋਪੋ ਬਾਜ਼ੀਆਂ 'ਚ ਨੱਕੇ ਛੱਡੇ ਜਾਂਦੇ ਨੇ। ਕਹਿੰਦਾ ਵੱਡੇ ਵੱਡੇ ਮੱਲ ਉਹ ਬਿਰਲੇ ਹੀ ਬਣਦੇ, ਸੌਖੇ ਹੁੰਦੇ ਨਹੀਂ ਦਲੇਰ ਬੰਦੇ ਢਾਉਣੇ ਲੋਪੋ ਵਾਲਿਆ, ਕਿ ਮਿੱਟੀ ਖਾਣੇ ਸੱਪਾਂ ਨਾਲ ਨਿਆਣੇ ਖੇਡਦੇ।
ਓਏ ਬਸ ਹੋ ਜਾਓ, ਪਿੱਛੇ ਹੋ ਜਾਓ ਮੇਰੇ, ਪਿੱਛੇ ਹੋ ਜਾਓ।
ਪਿੱਛੇ, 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 ਪਿੱਛੇ।
ਬਹੁਤ ਵੱਡੀ ਕੁਸ਼ਤੀ ਆ।
ਮਾਰ।
ਇਹ ਕੌਣ ਆ?
ਬੱਲੇ। ਪਿੱਛੇ, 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 ਪਿੱਛੇ।
ਬਹੁਤ ਵੱਡੀ ਕੁਸ਼ਤੀ ਆ।
ਮਾਰ।
ਇਹ ਕੌਣ
ਬੱਲੇ!
ਓ ਬੱਲੇ, ਪਿੱਛੇ ਹੋ ਜਾ, ਪਿੱਛੇ ਹੋ ਜਾ ਸਾਰੇ।
ਬੱਲੇ, ਓ ਤਾੜੀਆਂ, ਤਾੜੀਆਂ ਲਾ ਦਿਓ ਫਿਰ। ਆਹਾ! ਆ ਮਹਿੰਦਰ ਗਾਇਕਵਾੜ, ਆ ਮਹਿੰਦਰ ਗਾਇਕਵਾੜ ਮਹਾਰਾਸ਼ਟਰ ਦੇ ਮੈਦਾਨ ਤੇ ਜਿੱਤ ਪ੍ਰਾਪਤ ਕਰ ਗਿਆ ਹੈ। ਓ ਬੱਲੇ ਤੇਰੇ ਨੌਜਵਾਨਾ, ਵਾਹ ਵੀ ਵਾਹ, ਨਹੀਂ ਓ ਰੀਸ। ਲਓ, ਐਸਾ ਲੱਗਦਾ ਦੂਜਾ ਮੱਲ ਹੈ ਜਿਹੜਾ ਕਹਿੰਦੇ ਜਿੱਤ ਪ੍ਰਾਪਤ ਕਰ ਗਿਆ ਹੈ। ਵਾਹ ਵੀ ਵਾਹ।
ਤਾੜੀਆਂ ਮਾਰ ਦਿਓ ਇੱਕ ਵਾਰੀ, ਪ੍ਰਵੀਨ ਕੋਹਾਲੀ ਦੇ ਨਾਂ ਤੇ ਵੀ ਤਾੜੀਆਂ ਮਾਰ ਦਿਓ, ਦੋਨਾਂ ਪਹਿਲਵਾਨਾਂ ਦੇ ਨਾਂ ਤੇ। ਅੱਜ ਦੇ ਇਸ